ਤੋ ਭਾਈ ਜ਼ਿੰਦਗੀ ਦੇ ਵਿੱਚ ਮੈਂ ਪਹਿਲੀ ਵਾਰ ਆ ਬੱਸ ਦੇ ਅੰਦਰ ਸਫ਼ਰ ਕਰਨ ਲੱਗਿਆ ਜਿਹਦੀ ਟਿਕਟਾ 1,35,000 ਰੁਪਏ ਕਮਾਲ ਆ ਭਾਈ ਇਨੀ ਲਗਜ਼ਰੀ ਬੱਸ ਆ ਅੰਦਰੋਂ ਜਾ ਕੇ ਮੈਂ ਦਿਖਾਉਣਾ ਤੁਹਾਨੂੰ ਆ ਬੱਸ ਆ ਸਾਡੀ ਇਹ ਸਾਰੀਆਂ ਇੱਕੋਸਾਰ ਦੀਆਂ ਬੱਸਾਂ ਨੇ ਪਰ ਆ ਸਾਡੀ ਬੱਸ ਇਹ ਆ ਇਹਦੇ ਅੰਦਰ ਜਾ ਕੇ ਦਿਖਾਉਣਾ ਸਭ ਤੋਂ ਪਹਿਲਾਂ ਇਹਨਾਂ ਨੇ ਲਿਫਾਫਾ ਦਿੱਤੇ ਨੇ ਆ ਲਿਫਾਫੇ ਜਿਹੜੇ ਦਿੱਤੇ ਨੇ ਇਹ ਕਹਿੰਦੇ ਆਪਣੇ ਸੂਜ ਨੇ ਇਹਦੇ ਅੰਦਰ ਉਤਾਰੋ ਜੁੱਤੇ ਬਾਹਰ ਕੱਢ ਕੇ ਲਿਫਾਫੇ 'ਚ ਪਾ ਕੇ ਫਿਰ ਅੰਦਰ ਚੜਨ ਦੇਣਗੇ ਦਿਖਾਉਣਾ ਤੁਹਾਨੂੰ ਮੈਂ ਹੁਣ ਅੰਦਰੋਂ ਆ ਦੇਖੋ ਸਾਰੇ ਆਪਦੇ ਆਪਦੇ ਜੁੱਤੇ ਕੱਢ ਕੇ ਇਦਾਂ ਤੇ ਫੇਰ ਬੈਠਣ ਦਿੰਦੇ ਨੇ ਇਹ। ਬਤਾਓ ਤੁਸੀਂ ਹਾਂ? ਇਹ ਵੀ ਕਾਈਂਟ ਆ ਬਾਈ ਦੇਖ ਲਓ ਬਾਈ ਪਹਿਲਾਂ ਇੰਨੀ ਮਹਿੰਗੀ ਬੱਸ ਦੇ ਵਿੱਚ ਕਹਿੰਦੇ ਜੁੱਤੇ ਕੱਢ ਕੇ ਫੇਰ ਬੈਠੋ ਸਾਡੀ ਬੱਸ ਦੇ ਵਿੱਚ ਸਾਡੀ ਬੱਸ ਖਰਾਬ ਹੋ ਜਾਊਗੀ। ਤੋਂ ਚੱਲਦੇ ਆ ਬਾਈ ਦੇਖਾਉਣਾ ਤੁਹਾਨੂੰ ਮੈਂ ਅੰਦਰੋਂ ਕਿਹੋ ਜੀ ਬੱਸ ਆ ਦੇਖੋ ਇੱਧਰ। ਔਰ ਡਰਾਈਵਰ ਬੈਠੂਗਾ। ਦੇਖ ਸਕਦੇ ਹੋ ਪਹਿਲਾਂ ਠੀਕ ਆ। ਔਰ ਡਰਾਈਵਰ ਬੈਠੂਗਾ ਔਰ ਆਹ ਸੀਟਾਂ ਨੇ ਇਦਾਂ ਦੀਆਂ। ਮੈਂ ਕਿੱਥੇ ਰੱਖਣਾ ਬੂਟ ਬਾਜੀ? ਕਿਹੜੀ ਸੀਟ ਆ? ਸੀਟ ਕਿਹੜੀ ਆ? ਕਿਹੜੀ ਸੀਟ ਆ ਆਪਣੀ ਦੱਸੋ ਮੈਨੂੰ? 4 4 4 ਨੰਬਰ। ਤੋ ਭਾਈ ਆ ਦੇਖੋ ਇਧਰ ਨੇ ਸੀਟਾਂ ਨਹੀਂ ਦੇ ਅੰਦਰ। ਉਹ ਬੜੇ ਖਤਰਨਾਕ ਸੀਟਾਂ ਨੇ ਯਾਰ। ਜੇ ਆਵਲੀ। ਤੋ ਭਾਈ ਆ ਸੀਟਾਂ ਮੇਰੀ ਇੱਥੇ ਲੇਟ ਕੇ ਜਾਊਂਗਾ। ਤੁਹਾਡੀ ਕਿਹੜੀ ਹੈ? ਹੋ ਗਿਆ ਲੱਗੇ ਲੱਗੇ ਆ ਫਿਰ ਤਾਂ। ਉਹ ਬਦਲ ਲੈਂਗੇ। ਆ ਅੰਕਲ ਦੀ ਸੀਟਾਂ ਉਹ ਵਾਲੀ ਦੂਸਰੀ ਭਾਜੀ ਦੀ ਆ ਔਰ ਇਹ ਵਾਲੀ ਮੇਰੀ ਸੀਟ ਆ ਠੀਕ ਆ। ਸੋ 1 ਘੰਟਾ ਮੈਂ ਉਧਰ ਬੈਠਾਂਗਾ 1 ਘੰਟਾ ਅੰਕਲ ਇੱਧਰ ਬੈਠਣਗੇ ਕਿਉਂਕਿ ਫਿਰ ਅੱਗੇ ਵਿਊ ਦਿਖੂਗਾ ਨਾ ਉਦੋਂ ਵਿੱਚ ਉਹਦੇ ਵਿੱਚ ਆਉਂਦੀ। ਆਣ ਕੇ ਅਸੀਂ ਚੇਂਜ ਕਰ ਲਾਂਗੇ 1 ਘੰਟਾ ਔਰ ਕਿੱਥੇ ਰੱਖਣ ਨੇ ਜੁੱਤੇ ਸਾਈਡ ਤੇ ਰੱਖ ਦਿੰਦੇ ਕਿੱਦਾਂ ਕਿਤੇ ਵੀ ਰੱਖ ਦਈਏ ਭਾਈ ਆਪਣੇ ਜੁੱਤੇ ਆ ਰੱਖਦੇ ਇੱਥੇ ਅਸੀਂ ਬੈਠ ਕੇ ਪੈ ਗਏ ਆਰਾਮ ਨਾਲ ਜਾਵਾਂਗੇ ਠੀਕ ਆ ਆ ਦੇਖੋ ਸਹਰਾਣਾ ਵੀ ਆਦਾ ਬੜਾ ਮਜ਼ਾ ਆ ਰਿਹਾ ਠੀਕ ਆ ਪੂਰਾ ਚਿਲਡ ਆ ਪੂਰੀ ਬੱਸ ਚਿਲਡ ਹੋ ਰਹੀ ਆ ਠੰਡੀ ਹੋ ਰਹੀ ਆ ਪੂਰੀ ਸੋ ਦੇਖਦੇ ਆ 5-7 ਮਿੰਟ ਰਹਿ ਗਏ ਫਿਰ ਚੱਲਦੇ ਆ ਆ ਸੋ ਭਾਈ ਦੇਖ ਸਕਦੇ ਹੋ ਆ ਆਪਾਂ ਨੂੰ ਬੱਸ ਮਿਲੀ ਆ ਇਦਾਂ ਲੇਟ ਕੇ ਜਾਣਾ 2.5 ਘੰਟੇ ਦਾ ਸਫ਼ਰ ਰਹੂਗਾ ਔਰ ਇਹਦੇ ਅੰਦਰ ਇੱਥੇ ਦੋ ਵਾਰ ਤੁਸੀਂ ਆਪਣਾ ਚਾਰਜ ਕਰ ਸਕਦੇ ਹੋ ਠੀਕ ਹੈ ਆ ਜੁਐਸਵੀ ਹੈਗੀ ਇਹਦੇ ਆ ਕੀ ਹੋਊਗਾ ਇਹਦੇ ਤਾਂ ਕੀ ਹੋਊਗਾ ਪਤਾ ਨਹੀਂ ਕੀ ਹੋਊਗਾ ਇਹਦੇ ਤਾਂ ਤੇ ਆ ਇਸੀ ਲੱਗਿਆ ਹੋਇਆ ਉੱਪਰ ਜਮਾ ਉੱਪਰ ਬਾਕੀ ਇੱਥੇ ਬੋਤਲ ਵਗੈਰਾ ਰੱਖ ਲਾਂਗੇ ਆਪਾਂ ਮੇਰੀ ਬੋਤਲ ਦੇ ਜੀ ਬੋਤਲ ਦੇਣਾ ਬੋਤਲ ਪਾਣੀ ਦੀ ਬੋਤਲ ਤੇ ਰੱਖ ਲੈਨੇ ਆ ਆ ਜਾਓ ਆ ਬੋਤਲ ਨੂੰ ਆਪਾਂ ਇੱਥੇ ਰੱਖ ਲਾਂਗੇ ਇਦਾਂ ਠੀਕ ਹੈ ਸੋ ਇਦਾਂ ਲੇਟ ਕੇ ਜਾਊਂਗਾ ਠੀਕ ਹੈ ਭਾਈ ਕਿਵੇਂ ਲੱਗੀ ਬੱਸ ਮਜ਼ਾ ਆ ਰਿਹਾ ਪੂਰਾ ਤੇ ਭਾਈ ਦੇਖ ਲਓ ਇਦਾਂ ਲੇਟ ਕੇ ਜਾਣਾ ਸੀਨੇ ਸੋ ਬਾਕੀ ਤੁਹਾਨੂੰ ਰਸਤੇ 'ਚ ਦਿਖਾਵਾਂਗੇ ਵਿਊ ਆਪਾਂ ਠੀਕ ਹੈ ਕਿਵੇਂ ਦਾ ਵਿਊ ਆ ਉੱਥੇ ਜਾ ਕੇ ਕੀ ਕੁਸਾ ਸਭ ਕੁਝ ਦੱਸਾਂਗੇ ਤੁਹਾਨੂੰ ਆ ਵਾਸਤੇ ਲੈ ਲਓ ਯਾਰ ਮਜ਼ੇਦਾਰ ਆ ਥੋੜੀ ਮਹਿੰਗੀ ਤਾਂ ਹੈਗੀ ਆ ਪਰ ਮਜ਼ਾ ਆਊਗਾ ਪੂਰਾ ਇਹਦੇ ਚ ਨਿਆਰੇ ਨਾਲ ਜਾਓ ਆ ਸਾਹਮਣੇ ਆਪਣੇ ਇਦਾਂ ਕੱਪੜੇ ਦੇ ਲਾ ਰੱਖੇ ਨੇ ਮੈਂ ਹਜੇ ਆਪਣੇ ਕੱਪੜਾ ਸੈੱਟ ਕਰਕੇ ਆ ਦਿਖਾਓ ਅਸੀਂ ਮੇਰਾ ਕੱਪੜਾ ਦੋਵੇਂ ਸਾਈਡਾਂ ਤੋਂ ਇਹ ਇਦਾਂ ਪੂਰਾ ਹੋ ਜਾਊਗਾ ਇਦਾਂ ਨਿਆਰੇ ਨਾਲ ਸੌ ਕੇ ਜਾਓ ਫਿਰ ਠੀਕ ਐ ਸੋ ਦੇਖਦੇ ਆ ਚੱਲਦੇ ਆ ਆਪਾਂ ਸੋ ਭਾਈ ਜੋ ਅਸੀਂ ਜਾ ਰਹੇ ਆ ਉਹ ਹੈਗੀ ਆ ਮੈਕੌਂਗ ਡੈਲਟਾ ਜਗਾ ਜਗਾ ਦਾ ਨਾਮ ਹੈ ਮੈਕੌਂਗ ਡੈਲਟਾ ਉੱਥੇ ਦੇਖਾਂਗੇ ਅਗਰ ਕੋਈ ਕਿਸੇ ਵਗੈਰਾ ਮਿਲੇ ਉਹਦੇ ਚ ਰਾਈਡ ਰੂਟ ਕਰਕੇ ਮੁੜਿਆਵਾਂਗੇ। ਸੋ ਵਧੀਆ ਮਤਲਬ ਉੱਥੇ ਐਕਸਪੀਰੀਅੰਸ ਕਰਨ ਆਲਾ। ਸੋ ਬਈ ਡੇਢ ਘੰਟਾ ਬਸ ਚੱਲ ਕੇ ਅੱਗੇ ਰੋਕੀਆ ਇੱਕ ਆਹ ਰੈਸਟੋਰੈਂਟ ਜਿਆ ਬੜਾ ਸਾਰਾ ਜਿੱਥੇ ਬੱਸਾਂ ਰੁਕਦੀਆਂ ਹੁੰਦੀਆਂ ਨੇ ਤੇ ਖਾਣਾ ਪਾਣੀ ਖਾਵਾਂਗੇ। ਬਾਥਰੂਮ ਵਗੈਰਾ ਜਾਣਾ, ਬਾਥਰੂਮ ਵਗੈਰਾ ਜਾ ਸਕਦੇ ਆ। ਬਾਕੀ ਅਸੀਂ ਨੇ ਦਵਾਰੇ ਬੂਟ ਪਾਲੇ ਸੀਗੇ ਸਾਨੂੰ ਪਤਾ ਲੱਗਿਆ ਬਾਹਰ ਆ ਕੇ ਕਿ ਇੱਥੇ ਇਹਨਾਂ ਨੇ ਸਪੈਸ਼ਲ ਚੱਪਲਾਂ ਦਿੱਤੀਆਂ ਹੋਈਆਂ ਨੇ। ਹੁਣ ਚੱਪਲਾਂ ਪਾ ਕੇ ਇੱਦਾਂ ਹੀ ਜਾ ਸਕਦੇ ਸੀ ਅਸੀਂ ਨੇ। ਪਰ ਅਸੀਂ ਸਾਨੂੰ ਪਤਾ ਨਹੀਂ ਸੀਗਾ ਤਾਂ ਕਰਕੇ ਅਸੀਂ ਨੇ ਦਵਾਰੇ ਬੂਟ ਪਾਲੇ। ਸੋ ਬਾਕੀ ਭ ਸੌ ਕੇ ਆ ਰਹੇ ਆ ਆਰਾਮ ਨਾਲ ਲੇਟ ਕੇ ਪਿੱਛੇ ਪੂਰਾ ਬੰਦਾ ਲੇਟ ਜਾਂਦਾ ਬੈਠਾ ਹੋਣਾ ਤਾਂ ਕੁਰਸੀ ਬਣ ਜਾਂਦੀ ਹੈ ਉਹਦੀ ਲੇਟ ਵੀ ਸਕਦੇ ਆਪਾਂ ਹਨ ਤੇ ਵਾਈਫਾਈ ਲੱਗਿਆ ਹੋਇਆ ਆਰਾਮ ਨਾਲ ਤੁਸੀਂ ਨੱਟ ਚਲਾ ਸਕਦੇ ਹੋ ਸਾਰੇ ਰਸਤੇ ਨੱਟ ਚੱਲ ਰਿਹਾ ਤੁਹਾਡਾ ਸੋਭਾ ਜਿਹੜੀ ਬੱਸ ਸੀ ਨਾ ਬੱਸ ਦੇ ਅੰਦਰ ਇੱਕ ਤਾਂ ਤੁਹਾਨੂੰ ਇੱਥੇ ਚਾਰਜ ਪੁਆਇੰਟ ਮਿਲ ਜਾਂਦਾ ਲੀਡ ਲੈ ਆ ਜਾਓ ਆਪਣੀ ਚਾਰਜ ਪੁਆਇੰਟ ਮਿਲ ਜਾਂਦਾ ਚਾਰਜ ਕਰ ਸਕਦੇ ਹੋ ਤੇ ਇਹਦੇ ਅੰਦਰ ਵਾਈਫਾਈ ਵੀ ਆ ਤੇ ਲੇਟ ਕੇ ਜਾ ਸਕਦੇ ਹੋ ਇੱਕ ਲਾਈਟ ਲੱਗੀ ਹੋਈ ਹੈ ਇਹਦੇ ਅੰਦਰ ਠੀਕ ਹੈ ਤੇ ਦੋਵਾਂ ਪਾਸੇ ਤੋਂ ਆਪਾਂ ਪਰਦੇ ਬੰਦ ਕਰ ਸਕਦੇ ਹਾਂ ਮਤਲਬ ਬੜਾ ਵਧੀਆ ਨਜ਼ਾਰਾ ਸੋ ਵਾਈਫਾਈ ਹੈ ਜਿਹੜ ਉਹ ਪੂਰਾ ਟਾਪ ਦਾ ਚੱਲਦਾ ਦੇਖ ਲਓ ਵਾਈਫਾਈ ਵੀ ਹੈ ਬੱਸ ਦੇ ਅੰਦਰ ਯਾਰ ਕਮਾਲ ਕਰਤੀ ਪਹਿਲੀ ਵਾਰ ਦੇਖੀ ਬੱਸ ਇਹਦੇ ਅੰਦਰ ਵਾਈਫਾਈ ਵੀ ਲੱਗਿਆ ਹੋਇਆ ਉਹਨਾਂ ਨੇ ਮੈਨੂੰ ਪਾਸਵਰਡ ਦਿੱਤਾ ਕਿ ਇਹ ਪਾਸਵਰਡ ਆ ਵਾਈਫਾਈ ਕਨੈਕਟ ਕਰਕੇ ਤੁਸੀਂ ਇੰਟਰਨੈਟ ਚਲਾ ਸਕਦੇ ਹੋ ਕਿਉਂਕਿ ਆਪਣੇ ਕੋਲ SIM ਤਾਂ ਹੁੰਦੀ ਨਹੀਂ ਇੰਡੀਆ ਦੀ SIM ਇੱਥੇ ਚੱਲਦੀ ਨਹੀਂ ਪਤਾ ਕਰਕੇ ਆਪਾਂ ਬੱਸ ਦਾ ਵਾਈਫਾਈ ਯੂਜ਼ ਕਰਕੇ ਇੰਟਰਨੈਟ ਚਲਾ ਸਕਦੇ ਹਾਂ ਠੀਕ ਹੈ ਨਾ ਬਈ ਯਾਰ ਕਿ ਲੈਂਗੁਏਜ ਦਾ ਸਭ ਤੋਂ ਵੱਧ ਪੰਗਾ ਪੈਂਦਾ ਹੈ ਜੋ ਦੇਸ਼ਾਂ ਦੇ ਅੰਦਰ ਪਤਾ ਹੀ ਨਹੀਂ ਲੱਗਦਾ ਅਸੀਂ ਕਿੱਥੋਂ ਲੈ ਕੇ ਕੀ ਖਾਣਾ ਕੀ ਵੇਜਾ ਕੀ ਨੌਨਮੇ ਦਾ ਕੁਝ ਵੀ ਪਤਾ ਹੀ ਨਹੀਂ ਲੱਗ ਰਿਹਾ ਸਾਨੂੰ ਇ ਹੁਣ ਇਹੋ ਜਿਹੇ ਚੀਜ਼ਾਂ ਦੇ ਨਾਮ ਨੇ ਸਾਨੂੰ ਪਤਾ ਨਹੀਂ ਇਹ ਕੀ ਮੰਗਣਾ ਕਿੱਥੋਂ ਮੰਗਣਾ ਕਿਵੇਂ ਮੰਗਣਾ ਪਤਾ ਹੀ ਨਾ ਲੱਗ ਰਿਹਾ ਯਾਰ ਵੈਜ ਵਾਲੇ ਬੰਦੇ ਦਾ ਬਹੁਤ ਜ਼ਿਆਦਾ ਔਖਾ ਭਾਈ ਇਹੋ ਜਿਹੇ ਦੇਸ਼ਾਂ ਦੇ ਆ ਕੇ ਠੀਕ ਹੈ ਜਿੱਥੇ ਕਿ ਭਾਸ਼ਾ ਉਹਨਾਂ ਨੂੰ ਆਉਂਦੀ ਨਹੀਂ ਹੈਗੀ ਬੜਾ ਪੰਗਾ ਯਾਰ ਨੌਨ ਵੈਜਾ ਲ ਫਿਰ ਵੀ ਕੁਛ ਨਾ ਕੁਛ ਖਾ ਲੂਗਾ ਪਰ ਵੈਜ ਵਾਲਾ ਬੰਦਾ ਕੀ ਖਾਵੇ ਚੱਕਰੇ ਹੀ ਪੈਂਦਾ ਸਾਰਾ ਆ ਅਸੀਂ ਪੁੱਛਿਆ ਸੀ ਬਾਈ ਇੰਨਾ ਕ ਮਤਲਬ ਇੰਨਾ ਕ ਇੱਕ ਆਪਣਾ ਜਿੰਨਾ ਗਲਾਸ ਹੁੰਦਾ ਨਾ ਗਲਾਸ ਭਰ ਕੇ ਦੇਣ ਲੱਗੀ ਸੀ ਉਹ ਕਹਿੰਦੀ 50000 ਦਾ ਇੱਕ ਗਲਾਸ ਦੇਖ ਲਓ 50000 ਰੁਪਏ ਦਾ ਉਹ ਇੱਕ ਗਲਾਸ ਜਾ ਦੇਣ ਲੱਗੀ ਸੀ ਆਹ ਵਾਲ ਸੋ ਬਈ ਸਾਡੀ ਬੱਸ ਚੱਲਣ ਲੱਗੀ ਆ ਥੱਕ ਹਾਰ ਕੇ ਆ ਗਏ ਅਸੀਂ ਸਾਨੂੰ ਕੁਝ ਨਹੀਂ ਮਿਲਿਆ ਖਾਣ ਵਾਸਤੇ ਸੋ ਜੋ ਬੱਸ ਦੇ ਅੰਦਰ ਮਿਲੂਗਾ ਮੜ ਮਟਾ ਉਹ ਹੀ ਖਾਵਾਂਗੇ ਕੋਈ ਸਮਝ ਨਹੀਂ ਆਈ ਯਾਰ ਕੀ ਖਾਈਏ ਕੀ ਨਾ ਖਾਈਏ ਕੋਈ ਸਮਝ ਨਹੀਂ ਲੱਗਦੀ ਹੈਗੀ ਬਾਕੀ ਉਹ ਸਾਡੇ ਬੈਗ ਬੂਗ ਜਿੱਥੇ ਰਖਵਾ ਲੈਣਗੇ ਇਹ ਅੱਜ ਅੱਜ ਆਪਣਾ ਦਿੱਤੀ ਹੋਈਆਂ ਸੀ ਹੁਣ ਅਸੀਂ ਆਪਣੇ ਦੁਬਾਰਾ ਬੂਟ ਖੋਲ ਕੇ ਫਿਰ ਫਿਰ ਉੱਪਰ ਜਾਵਾਂਗੇ ਸੋ ਬਈ ਪਹਿਲਾਂ ਮੈਂ ਇੱਥੇ ਬੈਠਿਆ ਸੀਗਾ ਹੁਣ ਆ ਭਾਜੀ ਵਾਲੀ ਜਗ੍ਹਾ ਤੇ ਮੈਂ ਬੈਠਣ ਲੱਗਿਆ ਭਾਜੀ ਇੱਥੇ ਬੈਠੇ ਸੀਗੇ ਹੁਣ ਮੈਂ ਇਥੋਂ ਬਾਹਰ ਦਾ ਥਿਊ ਦਿਖਾਉਂਗਾ ਤੁਹਾਨੂੰ ਇੱਥੇ ਬੈਠ ਕੇ ਇੱਥੇ ਲ ਇਨੂੰ ਫੜ ਕੇ ਪਿੱਛੇ ਪਿੱਛੇ ਕਰ ਲਓ ਫਿਰ ਠੀਕ ਹੈ ਇੱਥੋਂ ਬਾਹਰ ਦਾ ਥਿਊ ਦੇਖ ਲਓ ਸੋ ਵੀ ਬਸ ਨੇ ਸਾਨੂੰ ਅੱਗੇ ਆ ਕੇ 2 ਘੰਟੇ ਬਾਅਦ ਇੱਕ ਜਗ੍ਹਾ ਤੇ ਉਤਾਰਿਆ ਸੀਗਾ ਉੱਥੋਂ ਹੁਣ ਸਾਨੂੰ ਆ ਇੱਕ ਗੱਡੀ ਮਿਲੀ ਹੈ ਜਿੱਦਾਂ ਦੀ ਅਸੀਂ ਸ਼ੁਰੂ ਚ ਲਈ ਸੀ ਇਦਾਂ ਦੀ ਇੱਕ ਹੋਰ ਗੱਡੀ ਮਿਲੀ ਹੈ ਇਹ ਕਨੈਕਟ ਹੁੰਦੀ ਹੈ ਮਤਲਬ ਕਿ ਜਿਹੜੀ ਟਿਕਟ ਲਈ ਸੀ ਨਾ ਅਸੀਂ 1,35,000 ਦੀ ਉਹਦੇ ਅੰਦਰ ਹੀ ਸਾਨੂੰ ਇੱਕ ਪਹਿਲਾਂ ਬਸ ਸਟੈਂਡ ਲੱਗੀ ਬਸ ਸਟੈਂਡ ਜਿਹੜੀ ਮੇਨ ਬੱਸ ਆਇਆ ਸੀ ਉਹ ਇੱਥੇ ਉਤਾਰਿਆ ਉਹਨੇ ਹੁਣ ਉਹਦੇ ਚੋਂ ਇੱਧਰ ਬੈਠੇ ਆਂ ਇਹ ਵੀ ਐਸੇ ਟਿਕਟ ਵਿੱਚ ਮਤਲਬ ਕਿ ਇੱਕ ਇੱਕ ਟਿਕਟ ਲੈਣੀ ਹੈ 135000 ਦੀ ਤੁਹਾਨੂੰ ਇਹ ਐਂਡ ਤੱਕ ਆਪੇ ਲੈ ਕੇ ਜਾਣਗੇ ਉਹਦੇ ਬਾਅਦ ਤੁਸੀਂ ਕੋਈ ਵੀ ਟਿਕਟ ਨਹੀਂ ਲੈਣੀ ਹੈਗੀ ਠੀਕ ਹੈ ਚਲਦੇ ਹੁਣ ਦੇਖਦੇ ਕਿੱਥੇ ਆਪਾਂ ਨੂੰ ਉtareਗੇ ਲੈ ਵੀ ਆਹ ਗੱਡੀ 'ਚ ਉਤਰਿਆ ਹੁਣ ਅਸੀਂ ਓਕੇ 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 ਆਹ ਗੱਡੀ 'ਚ ਉਤਰਿਆ ਹੁਣ ਅਸੀਂ ਹੁਣ ਅਸੀਂ ਅੱਗੇ ਜਾਵਾਂਗੇ ਉਧਰ ਫੈਰੀ ਫੋਰੀ ਲਾਵਾਂਗੇ ਕਿਸ ਤਰ੍ਹਾਂ ਦੀਆਂ ਕਸਤੀਆਂ ਜੋ ਵੀ ਹੋਊਗਾ ਤੁਹਾਡੇ ਨਾਲ ਸ਼ੇਅਰ ਕਰਾਂਗੇ ਦੋ ਜਣੇ ਸਾਡੇ ਨਾਲ ਫਰਾਂਸ ਤੋਂ ਪੈਰਿਸ ਤੋਂ ਚਲਦੇ ਆ ਅੱਗੇ ਹੁਣ ਕੀ ਸਾਹਕਤਾ ਆਪਦਾ ਦੇਖਦੇ ਆ ਭਈਆ ਦੇਖੋ ਹੁਣ ਆ ਸਾਰੇ ਆ ਰਹੇ ਨੇ ਸਕੂਟੀਆਂ ਤੇ ਉਤਰਨੇ ਹੀ ਹੁਣ ਇਹ ਹੁਣੇ ਜਿੱਦ ਉਧਰ ਹੁਣ ਆਪਣੇ ਸਕੂਟੀਆਂ ਲੈ ਕੇ ਆ ਗਏ ਇਹ ਠੀਕ ਆ ਸੁੰਦਰ ਪਾਰ ਕਰ ਲਿਆ ਇਹਨਾਂ ਨੇ ਹੁਣ ਇਹ ਉਤਰ ਜਾਣਗੇ ਆ ਸਾਰੇ ਜਾਣਗੇ ਇਹ ਅੰਦਰ ਜਾਣਗੇ ਹੁਣ ਇਹ ਹੁਣ ਜਹਾਜ਼ ਜਾ ਇਹਨਾਂ ਨੂੰ ਉਹ ਦੂਜੀ ਸਾਈਡ ਲੈ ਜਾਊਗਾ ਐਂ ਪਾਰ ਕਰਦੇ ਨੇ ਦੇਖ ਲਓ ਇਹ ਇਹ ਰੋਜ਼ ਦਾ ਇਹਨਾਂ ਦਾ ਆਉਣਾ ਜਾਣਾ ਲੱਗਿਆ ਰਹਿੰਦਾ ਰਿਕਸ਼ਾ ਵੀ ਖੜਾ ਦੇਖੋ ਕਮਾਲ ਕਰੀ ਪਈ ਨਵਾਂ ਹੀ ਕੁਝ ਦਿਖ ਰਿਹਾ ਯਾਰ ਅੱਜ ਤਾਂ ਆਹ ਹੁਣ ਇਹਨਾਂ ਦੀ ਵਾਰੀ ਆ ਇਹ ਉਧਰ ਜਾਣਗੇ ਦੂਜੀ ਸਾਈਡ ਜਿੱਥੋਂ ਇਹ ਆਏ ਨੇ ਆਉਂਦੇ ਨੇ ਜਾਂਦੇ ਨੇ ਜਹਾਜ਼ ਇਦਾਂ ਹੀ ਕੰਮ ਕਰਦੇ ਨੇ ਆਉਂਦੇ ਜਾਂਦੇ ਰਹਿੰਦੇ ਨੇ ਦੇਖ ਲਓ ਚਲੋ ਵੀ ਆਪਾਂ ਵੀ ਇਸ ਜਹਾਜ਼ ਦੇ ਅੰਦਰ ਚੜ ਗਏ ਆ ਦੇਖੋ ਇਦਾਂ ਲੈ ਕੇ ਦੂਜੀ ਸਾਈਡ ਜਾਂਦੇ ਨੇ ਇਹ ਹੁ ਇਸ ਤੋਂ ਕਿ ਤੁਹਾਨੂੰ ਕਿਦੋਂ ਟਿਕਟ ਮਿਲਦੀ ਹੈ ਪਤਾ ਨਹੀਂ ਉਹ ਟਿਕਟ ਦੇ ਰਹੀ ਆ ਆਂਟੀ ਟਿਕਟ ਲੈ ਕੇ ਉਹਦੇ ਤੋਂ ਅਸੀਂ ਜਾਵਾਂਗੇ ਹੁਣ ਆ ਸਮੁੰਦਰ ਦੇ ਅੰਦਰ ਦੀ ਠੀਕ ਆ ਜਿਵੇਂ ਆ ਲੋਕੀ ਖੜੇ ਨੇ ਬਾਈਕਾਂ ਲੈ ਕੇ ਆਪਣੀਆਂ ਸੋ ਅਸੀਂ ਨਜ਼ਾਰਾ ਲੈ ਰਹੇ ਆ ਇਹਨਾਂ ਦਾ ਕੰਮ ਆਪਣਾ ਰੋਜ਼ ਦਾ ਆਣਾ ਜਾਣਾ ਲੱਗਿਆ ਰਹਿੰਦਾ ਇਹਨਾਂ ਦਾ ਸੋ ਅਸੀਂ ਟਿਕਟ ਲੈ ਕੇ ਹੁਣ ਉਹ ਦੂਜੀ ਸ਼ਾਈਡ ਜਾ ਰਹੇ ਆ ਦੇਖੋ ਆ ਫਿਰਦੀ ਆ ਇਦਾਂ ਤੁਸੀਂ ਆਪਣੀ ਸਪੈਸ਼ਲ ਵੀ ਕਰਵਾ ਸਕਦੇ ਹੋ ਜਿੱਥੇ ਮਰਜ਼ੀ ਤੁਸੀਂ ਜਾਣਾ 2 ਘੰਟੇ ਵਾਸਤੇ 4 ਘੰਟੇ ਵਾਸਤੇ ਇਦਾਂ ਤੁਸੀਂ ਘੁੰਮ ਸਕਦੇ ਹੋ ਠੀਕ ਆ ਪਰ ਅਸੀਂ ਉਹਨੇ ਵੱਡੇ ਜਹਾਜ਼ ਦੇ ਅੰਦਰ ਚੜੇ ਆ ਬੋਟ ਹੀ ਆ ਜਹਾਜ਼ ਦਾ ਕਹਾਦਾ ਬਸ ਐ ਵੀ ਖੁੱਲਾ ਬਹੁਤ ਵੱਡ ਦੇਖੋ ਉਹ ਆ ਗਈ ਕਿਸ਼ਤੀ ਜੀ ਉਹ ਦੇਖੋ ਆਹ ਮੜਪਝਾਈ ਅੰਕਲਾਂ ਆਂਟੀ ਖੜੇ ਨੇ ਇੱਧਰ ਦੇਖੋ ਅੰਗਰੇਜ਼ ਆ ਆ ਦੇਖੋ ਇਹ ਫਰਿੱਜ ਫਰਿੱਜ ਲੈ ਜਾਂਦਾ ਬੰਨੇ ਕੀ ਲਈ ਆਉਂਦਾ ਇਹ ਵੀ ਐਂ ਜਾਊਗਾ ਵਿਚਾਰ ਸਾਡੇ ਨਾਲ ਹੀ ਕਿਆ ਬਾਤ ਐ ਬਈ ਹੱਕ ਦਾ ਜਹਾਜ਼ ਸਾਡਾ ਉਹ ਦੇਖੋ ਉਹ ਖੜਾ ਹੋ ਉਹ ਡਰਾਈਵਰ ਬੈਠਾ ਉੱਪਰ ਤੇ ਇਹ ਸਾਡੀ ਚੱਲਣ ਲੱਗਿਆ ਹੁਣ ਕਿਸ਼ਤੀ ਜੀ ਆਹ ਦੇਖੋ ਚੱਲ ਵੀ ਚੱਲ ਪਈ ਆਹ ਦੇਖੋ ਸਾਰੇ ਸਕੂਟਰੀਆਂ ਮੋਟਰਸਾਈਕਲਾਂ ਲੈ ਕੇ ਜਾਣਗੇ ਨਾਲ ਸਾਡੇ ਆ ਦਿਖਾਉਣਾ ਤੁਹਾਨੂੰ ਅੱਗੇ ਜਾ ਕੇ ਆਹ ਦੇਖੋ ਇੱਥੋਂ ਨਾਲ ਲਾ ਕੇ ਇੱਥੋਂ ਚੜੇ ਨੇ ਜੇ ਉਹ ਇਹ ਕੀ ਕਰੂਗਾ ਅ ਅੱਛਾ ਉਹ ਬੰਦਾ ਰਹੇਗਾ ਦੀ ਇੱਕ ਉਹ ਬੰਦੇ ਨੂੰ ਚੜਾਉਣਗੇ ਦੁਬਾਰੇ ਉਹ ਅਲੱਗ ਤੋਂ ਹੀ ਮਿਲ ਜਾਂਦੀ ਹੈ ਫੈਰੀ ਉਦਾਂ ਦੀ ਉਹ ਫੈਸਲਾ ਹਾਂਜੀ ਹਾਂਜੀ ਲੰਘ ਜਾਣ ਦੋ ਆਹ ਦੇਖੋ ਕਿਦਾਂ ਖੜੇ ਨੇ ਉਹ ਹੋਰ ਰਹਿ ਗਏ ਯਾਰ ਬਈ ਚੱਲ ਬਈ ਚੱਲ ਬਈ ਜਹਾਜ਼ ਚੱਲ ਬਈਆ ਦੇਖੋ ਆ ਲਾਦੇ ਗੱਡ ਗੁੱੜ ਜੀ ਬਈ ਨੇ ਉਹ ਦੇਖੋ ਉਥੋਂ ਆ ਗਏ ਸੀ ਹੁਣ ਅੱਗੇ ਬਾਏ ਬਾਏ ਕਰਤਾ ਲੋਕਾਂ ਨੂੰ ਉਧਰ ਆ ਖੜੇ ਨੇ ਸਾਰੇ ਬਾਈਕਾਂ ਲੈ ਕੇ ਜਾ ਰਹੇ ਨੇ ਸਭ ਲਈ ਆਪਣੀ ਆਪਣੀਆਂ ਦੂਜੀ ਜਗ੍ਹਾ ਜਾਣਗੇ ਹੁਣ ਇਹ ਕਮਾਲ ਕਰਤੀ ਬਈ ਓਏ ਲੈ ਵੀ ਚੱਲ ਵੀ ਸਾਡੀ ਕਿਸ਼ਤੀ ਕਿੱਥੋਂ ਲੈ ਪਾ ਉਹ ਚੱਲਿਆ ਪਾ ਉਥੋਂ ਜਹਾਜ਼ ਉਹਨੇ ਮੋੜ ਲਿਆ ਆਪਣਾ ਇਹਦੇ ਉੱਪਰ ਬੈਠਾ ਓ ਇਹਦੇ ਉੱਪਰ ਬੈਠਾ ਡਰਾਈਵ ਕਰ ਰਿਹਾ ਜਿਹੜਾ ਆ ਦੇਖੋ ਬੂਟੀ ਕਮਾਏ ਉਹਨੇ ਟੋਗਰੀ ਬੂਟੀ ਲਈ ਨੀ ਹਣਾ ਉਦਾਂ ਨਹੀਂ ਬੂਟੀ ਇਹ ਹੈ ਆ ਖੜੇ ਨੇ ਲੋਕ ਦੇਖੋ ਇਦਾਂ ਲੋਕੀ ਖੜੇ ਨੇ ਇੱਥੇ ਆ ਨਿਆਰਾ ਯਾਰ ਇਹਦੀ ਐਕਸਪੀਰੀਅੰਸ ਬੜਾ ਮਜ਼ਾ ਆ ਰਿਹਾ ਯਾਰ ਆ ਕਰਨ ਵਿੱਚ ਲੋਕਾਂ ਲੋਕਾਂ ਨਾਲ ਜਾ ਰਹੇ ਆ ਇਹਦਾ ਨਾਲ ਟਿਕਟ ਵੀ ਘੱਟ ਹੋएगी ਅਜੇ ਟਿਕਟ ਨਹੀਂ ਲਈ ਅਸੀਂ ਨੇ ਉਧਰਲੀ ਸਾਈਡ ਜਾ ਕੇ ਜਿੱਥੇ ਇਹ ਛੱਡਣਗੇ ਉੱਥੋਂ ਟਿਕਟ ਮਿਲੂਗੀ ਦੇਖੇ ਸਾਨੂੰ ਕਿੰਨੀ ਟਿਕਟ ਹੋ ਗਈ ਉੱਥੇ ਜਾ ਕੇ ਪਤਾ ਲੱਗੂਗਾ ਬਾਕੀ ਮਜ਼ਾ ਆ ਰਿਹਾ ਪੂਰਾ ਦੇਖ ਸਕਦੇ ਹੋ ਸਾਰੇ ਮੈਨੂੰ ਦੇਖ ਰਹੇ ਨੇ ਕਿ ਕੀ ਕੱਲੀ ਬੋਲੀ ਆ ਰਿਹਾ ਆ ਆ ਦੇਖੋ ਸਾਰੇ ਦੇਖ ਰਹੇ ਨੇ ਬਾਕੀ ਕੋਈ ਆ ਡੁੱਬ ਡੱਬਦਾ ਤਾਂ ਆਹ ਵਾਲੀ ਪਾ ਕੇ ਬਚ ਸਕਦੇ ਹੋ ਤੁਸੀਂ ਆ ਸਾਰੇ ਬੀਪੀਆਂ ਆ ਹੀ ਨੇ ਫੇ ਫੜ ਫੜ ਕੇ ਪਾਣੀ ਕਿਵੇਂ ਤੇ ਵਿੱਚ ਬੰਦਾ ਡੁੱਬਦਾ ਨਹੀਂ ਹੈਗਾ ਫਿਰ ਇਹਨਾਂ ਨਾਲ ਨਾ ਧਾਰਖੀਆਂ ਹੋਈਆਂ ਨੇ ਇਹ ਬਾਈ ਇੱਥੇ ਨਾ ਦੋ ਜਹਾਦੇ ਨੇ ਆ ਦੇਖੋ ਆ ਜਾ ਰਿਹਾ ਲੈ ਕੇ ਜਾ ਰਿਹਾ ਉਧਰੋਂ ਸੱਜਣਾ ਲੈ ਕੇ ਆਇਆ ਇਧਰੋਂ ਇੱਕ ਜਾਂਦਾ ਇੱਕ ਆਉਂਦਾ ਦੋ ਨੇ ਸਾਡੇ ਹੋਏ ਇਹਨਾਂ ਨੇ ਸੋ ਬਾਈ ਇਹਨਾਂ ਨੂੰ 2000 ਰੁਪਇਆ ਠੀਕ ਆ 1000 ਮੇਰਾ 1000 ਅੰਕਲ ਜੀ ਦਾ ਭਾਜੀ ਦਾ ਸੋ ਸਿਰਫ 2 ਰੁਪਏ ਲੱਗੇ ਨੇ ਠੀਕ ਆ ਹਾਂ ਬਾਈ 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 ਕਿ ਲਈ ਬੋਲ ਰਹੀ ਕਿ ਬਾਈਕ ਚਾਹੀਏ ਗਿਆ ਨੋ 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 ਬਾਈਕ ਇੱਥੇ ਸੀ ਬਾਈਕ ਲੈ ਲੋ ਅਗਰ ਰੈਂਟ ਤੇ ਬਾਈਕ ਲੈਣੀ ਆ ਘੁੰਮਣ ਵਾਸਤੇ ਇੱਥੇ ਸੀ ਕਿ ਨਹੀਂ ਬਾਈਕ ਨਹੀਂ ਲੈਣੀ ਸਾਡੀ ਸਾਨੂੰ ਪਤਾ ਨਹੀਂ ਸੀ ਕਿੱਥੇ ਜਾਣਾ ਸੋ ਬਾਈ ਉੱਥੋਂ ਪਾਰਤਾ ਕਰਕੇ ਆ ਗਏ ਬਾਕੀ ਐਦਾਂ ਦੀ ਜਗ੍ਹਾ ਦਿਖਦੀ ਆ ਅੱਗੇ ਆ ਕੇ ਠੀਕ ਆ ਸੋ ਬਾਈ ਇੱਥੇ ਅਸੀਂ ਆਏ ਸੀ ਮੈਕੰਗ ਡੈਲਟਾ ਰਿਵਰ ਸੋ ਅਸੀਂ ਆ ਗਏ ਗਲਤ ਠੀਕ ਹੈ ਇੱਥੋਂ ਇੱਕ ਬੱਸ ਚੱਲਦੀ ਆ 290 ਰੁਪਏ ਲੈਂਦੀ ਉਹ ਮੈਕੰਗ ਡੈਲਟਾ ਲੈ ਕੇ ਜਾਂਦੀ ਆ ਤੁਸੀਂ ਦੇਖ ਸਕਦੇ ਹੋ ਸਾਹਮਣੇ ਵੀਡੀਓ ਦੇ ਵਿੱਚ ਚੱਲ ਰਹੀ ਹੈ ਜਿਹੜੀ ਵੀਡੀਓ ਇੱਥੇ ਤੁਸੀਂ ਆਹ ਐਕਟੀਵਿਟੀਆਂ ਕਰ ਸਕਦੇ ਹੋ ਪਰ ਅਸੀਂ ਗਲਤ ਆ ਗਏ ਸਾਨੂੰ ਐ ਸੀਗਾ ਕਿ ਅਸੀਂ ਦੱਸਣਾ ਤੁਹਾਨੂੰ ਕੱਟ ਖਰਚੇ ਚ ਕਿਵੇਂ ਜਾਵਾਂਗੇ ਆਪਾਂ ਸੋ ਅਸੀਂ ਹੁਣ ਖੁਦ ਬੱਸ ਲੈ ਕੇ ਆਏ ਸੀਗੇ ਸਾਨੂੰ ਪਈ ਸੀ ਉਹ 135000 ਰੁਪਏ ਦੀ 270000 ਦੀ ਆਣਾ ਜਾਣਾ ਔਰ ਉਹਨਾਂ ਦਾ ਹੈਗਾ ਠੀਕਾ 290000 ਰੁਪਏ ਠੀਕ ਆ ਸੋ ਅਸੀਂ ਆਕੇ ਗਲਤ ਹੁਣ ਅਸੀਂ ਜਾ ਰਹੇ ਆਂ ਵਾਪਸ ਦੇਖਦੇ ਆਂ ਹੋਰ ਅੱਗੇ ਕੁਝ ਮਿਲੂਗਾ ਤਾਂ ਉਹ ਦਿਖਾਵਾਂਗੇ ਤੁਹਾਨੂੰ ਨਹੀਂ ਫਿਰ ਅੱਗੇ ਜਾ ਕੇ ਤਾਂ ਵੀਡੀਓ ਖਤਮ ਹੋਏਗੀ ਸਾਨੂੰ ਮਤਲਬ ਕੁਝ ਨਹੀਂ ਪਤਾ ਸੀ ਹੁਣ ਕਿੱਥੇ ਜਾ ਰਹੇ ਆਂ ਪਹੁੰਚ ਗਏ ਆਪਾਂ ਦਵਾਰੇ ਵਾਪਸ ਆ ਗਏ ਸੋ ਚੱਲਦੇ ਆਂ ਹੁਣ ਬਾਹਰ ਦੇਖਦੇ ਆਂ ਕੀ ਸਿਸਟਮ ਰਹਿੰਦਾ ਬਾਕੀ ਉੱਪਰ ਦੇਖ ਸਕਦੇ ਹੋ ਉਹ ਡਰਾਈਵਰ ਬੈਠਾ ਉੱਪਰ ਹੈ। ਇਹੀ ਲੈ ਕੇ ਆਉਂਦਾ ਇਹੀ ਲੈ ਕੇ ਜਾਂਦਾ। ਠੀਕ ਆ, ਇਦਾਂ ਦਾ ਕੁਝ ਨਜ਼ਾਰਾ ਇੱਥੇ ਦਾ। ਹੁਣ ਇਹ ਜਾ ਰਹੇ ਨੇ। ਤੇ ਉਧਰ ਉੱਤਰ ਜਾਵਾਂਗੇ ਜਾ ਕੇ ਦੇਖੋ। ਸੋ ਬਾਈ ਅਸੀਂ ਬਾਈਕ ਤੇ ਬੁੱਕ ਕਰਵਾਈ ਆ ਦੇਖ ਸਕਦੇ ਹੋ। ਅੰਕਲ ਲੈ ਕੇ ਜਾ ਰਿਹਾ ਸਾਨੂੰ ਬੱਸ ਸਟੈਂਡ ਠੀਕ ਆ। ਸੋ ਅਸੀਂ ਇਹਨੂੰ ਦਿੱਤੇ ਨੇ ਬਾਈ ਨੂੰ 3000 ਰੁਪਏ ਦੇ ਵਿੱਚ ਸਾਨੂੰ 3 ਕਿਲੋਮੀਟਰ ਲੈ ਕੇ ਜਾ ਰਿਹਾ ਇਹ। ਮਤਲਬ ਕਿ ਇੰਡੀਆ ਦੇ ਲਾ ਲੋ 100 ਰੁਪਏ ਇੰਡੀਆ ਦਾ 100 ਰੁਪਏ ਦਿੱਤਾ ਅੰਕਲ ਨੂੰ। ਤੇ ਇਹ ਆਪਾਂ ਨੂੰ ਬੱਸ ਸਟੈਂਡ ਲੈ ਕੇ ਜਾ ਰਿਹਾ ਉਤੋਂ ਮਰ ਅਸੀਂ ਬੱਸ ਫੜਾਂਗੇ ਦੁਬਾਰੇ ਹੁਸ਼ੀਮਨ ਸਿਟੀ ਜਾਵਾਂਗੇ 75 ਨੰਮੀ ਠੀਕ ਆ ਵਾਹ ਬਾਈ ਇੱਥੋਂ ਬੁੱਕ ਕਰਵਾ ਕੇ ਆਪਾਂ ਟਿਕਟ ਆ ਆ ਗਈਆਂ ਬੱਸਾਂ ਸਾਰੀਆਂ ਸੋ ਇਹਦੇ 'ਚ ਬੈਠਾਂਗੇ ਆਪਾਂ ਸੌ ਕੇ ਜਾਵਾਂਗੇ ਦੁਬਾਰੇ ਫੇਰ ਠੀਕ ਆ ਬੜੀ ਵਧੀਆ ਬੱਸ ਆ ਯਾਰ ਆ ਤਾਂ ਸੋ ਚੱਲਦੇ ਆਂ ਬੂਟ ਕਟਵਾਉਣਗੇ ਪਹਿਲਾਂ ਵਾਂਗੂ ਜਿੱਦਾਂ ਆਉਂਦੇ ਹੋਏ ਕਰਿਆ ਸੀ ਅਸੀਂ ਸਾਰਾ ਕੁਝ ਹੋਈ ਕੁਝ ਹੋਊਗਾ ਇਹਦੇ ਵਿੱਚ ਵੀ ਠੀਕ ਆ ਸੋ ਚੱਲਦੇ ਆ ਹੁਣ ਲੋ ਜੀ ਆਪਾਂ ਲੇਟ ਗਿਆ ਕਿ ਤੇ ਹੁਣ ਆਪਾਂ ਚਾਰਜ ਲਾਵਾਂਗੇ ਏਸੀ ਲਾਤਾ ਤੇ ਆ ਪਰਦਾ ਜਿਹਾ ਲਾ ਲਾਂਗੇ ਪਾਣੀ ਠੰਡਾ ਰੱਖ ਲਿਆ ਆਪਾਂ ਨੇ ਤੇ ਲਾਈਟ ਤਾਂ ਬੰਦਰ ਹੋ ਗਈ ਬਾਕੀ ਚੀਜ਼ ਵੀਊ ਦੇਖਣਾ ਉਹ ਮੜਾ ਮੋਟਾ ਇਧਰੋ ਦਿਖਾ ਦਾਂਗੇ ਤੁਹਾਨੂੰ ਓਕੇ ਬਾਏ ਬਾਏ ਕਹਿੰਦੇ ਚੁੱਪ ਕਰਜੋ ਓਕੇ ਓਕੇ ਉਹ ਦੇਖੋ ਉਹ ਕਹਿੰਦਾ ਬੋਲਣ ਨਹੀਂ ਦਿੰਦਾ ਜਮਾ ਵੀ ਨਹੀਂ ਬੋਲਣ ਦਿੰਦਾ ਹੈਗਾ ਚੁੱਪ ਕਰਜੋ ਕਹਿੰਦੇ ਜਮਾ ਨਹੀਂ ਸਾਹ ਕੱਢਣ ਦਿੰਦਾ ਜਮਾ ਵੀ ਕਹਿੰਦਾ ਚੁੱਪ ਕਰ ਤੋ ਕਿਸੇ ਹੋਰ ਨੇ ਸੋਣਾ ਹੁੰਦਾ ਜਮਾ ਨਾ ਬੋਲੋ ਕਹਿੰਦਾ ਵੈਸੇ ਸਾਡੀ ਬਾਜੀ ਆਂਦੀਆਂ ਦੋ ਜਣਿਆਂ ਦੀ ਪਰ ਕੋਈ ਨਹੀਂ ਮੋਲਦਾ ਖਾਰੀ ਵਸਤ ਵਿੱਚ ਭੈ ਵੀ ਬਸ ਸਟੈਂਡ ਤੋਂ ਅਸੀਂ ਆਇਆ ਗ੍ਰੈਬ ਕਰਕੇ ਤੇ ਲੈ ਨੇ ਬਾਈ ਨੇ 1 ਲੱਖ ਰੁਪਿਆ ਦੋ ਜਣਿਆਂ ਦਾ ਦੇਖ ਲਓ ਇੱਥੇ ਜਿਹੜੀ ਸਕੂਟੀ ਹੁੰਦੀ ਆ ਦੋ ਬੰਦਿਆਂ ਨਾਲ ਹੀ ਆ ਜਾਂਦੀ ਆ ਮਤਲਬ ਕਿ ਦਿੱਲੀ 'ਚ ਤਾਂ ਇੱਕ ਚੱਲਦਾ ਨਾ ਦੋ ਬੰਦੇ ਚੱਲ ਪੈਂਦੇ ਨੇ 1 ਲੱਖ ਰੁਪਿਆ ਲੈ ਲਿਆ ਉਹਨੇ ਠੀਕ ਆ ਸੋ ਇੱਥੇ ਅਸੀਂ ਆ ਗਏ ਆ ਆਪਣੇ ਸਟਰੀਟ ਤੇ ਸੋ ਲੋ ਵੀ ਦੱਸੋ ਫਿਰ ਕਿਹੜਾ ਘੜਾ ਘੁੰਮਣਾ ਚਾਹੁੰਦਾ ਬਿਆਤਨ ਕਮੋੜੀਆ ਜਿਹੜੇ ਵੀ ਦੇਸ਼ 'ਚ ਕਹੋਗੇ ਤੁਹਾਨੂੰ ਕਮਾ ਦਾਂਗੇ ਔਰ ਵੀਡੀਓ ਕਿਵੇਂ ਲੱਗੀ ਜਰੂਰ ਦੱਸੋ ਕਮੈਂਟ ਕਰਕੇ ਹੁਣ ਮਿਲਾਂਗੇ ਅਗਲੀ ਵੀਡੀਓ 'ਚ ਉਦੋਂ ਤੱਕ ਬਾਏ ਬਾਏ